ਪੈਸੇ ਨਾਲ ਧਨ ਕਮਾਓ ਔਰ ਪੈਸੇ ਵਾਪਸ ਲੈ ਕੇ ਆਓ। ਤੇ ਗੁਰੂ ਸਾਹਿਬ ਤੱਕ ਖਰਚ ਕੇ ਆ ਗਏ, ਮਨੁੱਖੀ ਲੋੜਾਂ ਦੇ ਉੱਪਰ ਲੋੜਵੰਦ ਇਨਸਾਨਾਂ ਤੇ ਖਰਚ ਕਰਕੇ ਆ ਗਏ। ਤਾਂ ਉਹਨਾਂ ਦੇ ਪਿਤਾ ਜੀ ਦੇ ਅਨੁਸਾਰ ਤਾਂ ਉਹ ਗਵਾਏ ਆਪਣਾ ਸਾਰਾ ਜਿਹੜਾ ਜਿਹੜੀ ਰਾਸ਼ੀ ਸੀ ਪੂੰਜੀ, ਔਰ ਬੜੇ ਗੁੱਸੇ ਹੋਏ। ਚਲੋ ਜੋ ਵੀ ਉਹਨਾਂ ਨੇ ਬੁਰਾ ਭਲਾ ਕਿਹਾ, ਕੁਛ ਕਹਿੰਦੇ ਕਿ ਇਸ ਤੋਂ ਵੀ ਅੱਗੇ ਗੁੱਸਾ ਦਿਖਾਇਆ। ਲੇਕਿਨ ਉਸ ਵੇਲੇ ਕੌਣ ਹੈ ਜਿਹੜਾ ਗੁਰੂ ਦੇ ਇਸ ਸਿਧਾਂਤ ਨੂੰ ਸਮਝਿਆ? ਉਹ ਰਾਏ ਬੁਲਾਰ ਸੀ, ਮੁਸਲਮਾਨ, ਜਿਹੜਾ ਉਸ ਨਨਕਾਣਾ ਸਾਹਿਬ ਦਾ ਜਿਹੜਾ ਨਾਮ ਸੀ ਰਾਏ ਭੋਜ ਦੀ ਤਲਵੰਡੀ ਸੀ, ਰਾਏ ਬੁਲਾਰ ਉੱਥੋਂ ਦਾ ਸ਼ਾਸਕ ਸੀ। ਉਸ ਨੇ ਕਿਹਾ ਕਿ ਦੇਖੋ ਇਹ ਜੋ ਕਰਕੇ ਇਹ ਬਿਲਕੁਲ ਠੀਕ ਸੌਦਾ ਕਰ, ਇਹ ਪੈਸੇ ਦਾ ਯੂਜ਼ ਜਿਹੜਾ ਹੈ, ਪੈਸੇ ਦਾ ਉਪਯੋਗ ਜੋ ਗੁਰੂ ਸਾਹਿਬ ਨੇ, ਇਹੀ ਸਭ ਤੋਂ ਵਧੀਆ ਹੈ। ਔਰ ਸਿਰਫ ਇਹ ਨਹੀਂ ਕਿ ਜ਼ੁਬਾਨੀ ਰਾਏ ਬੁਲਾਰ ਨੇ ਕਿਹਾ, ਮੂੰਹ ਨੇ ਗੱਲ ਜ਼ੁਬਾਨੀ ਕਿਹਾ ਕਿ ਇਹ ਠੀਕ ਕਰਕੇ ਆਏ। ਉਹਨੇ ਕਿਹਾ ਕਿ ਜਦ ਉਹਨਾਂ ਦੇ ਪਿਤਾ ਜੀ ਦਾ ਕਹਿ ਉਹਨਾਂ ਨੂੰ ਮਤਲਬ ਡਾਂਟ ਰਹੇ ਨੇ ਜਾਂ ਹੋਰ ਵੀ ਸਜ਼ਾ ਦੇ ਰਹੇ ਨੇ ਜਾਂ ਮਾਰ, ਤੇ ਰਾਏ ਬੁਲਾਰ ਨੇ ਆਪਣੀ ਅੱਧੀ, ਉਹ ਰਾਜੇ ਦੀ ਜਾਇਦਾਦ ਕਿੰਨੀ ਕੁ ਹੋਏਗੀ, ਰਾਜਾ ਸੀ, ਅੱਧੀ ਜਾਇਦਾਦ ਵੀ ਕਿਹਾ ਗੁਰੂ ਸਾਹਿਬ ਨੇ ਕਿਹਾ ਕਿ ਇਹ ਜਿਹੜਾ ਤੁਸੀਂ ਪੈਸੇ ਦਾ ਯੂਜ਼ ਕੀਤਾ, ਇਹੀ ਪੈਸੇ ਦਾ ਸਭ ਤੋਂ ਵਧੀਆ, ਮੇਰੀ ਵੀ ਅੱਧੀ ਜਾਇਦਾਦ ਇਸ ਕੰਮ 'ਚ ਲਾ ਦਿਓ। ਮੈਨੂੰ ਲੱਗਦਾ ਕਿ ਇਹ ਬੰਦਾ ਗੁਰੂ ਦਾ ਪਹਿਲਾ ਸਿੱਖ ਹੈ। ਦੂਸਰਾ ਜਿਹੜੇ ਅਸੀਂ ਕਹੀਏ ਕਿ ਸਭ ਤੋਂ ਮਹਾਨ ਸਿੱਖ ਕੌਣ ਹੋ ਸਕਦਾ, ਤਾਂ ਮੈਂ ਫਿਰ ਮੇਰੀ ਸੋਚ ਇਹ ਕਹਿੰਦੀ ਕਿ ਭਾਈ ਮਰਦਾਨੇ ਤੋਂ ਹੋਰ ਕੋਈ ਵੱਡਾ ਨਹੀਂ ਹੋ ਸਕਦਾ, ਕਿਉਂਕਿ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਭਾਈ ਗੁਰਦਾਸ ਵੀ ਇਹ ਕਹਿ ਰਹੇ ਕਿ ਭਾਈ ਮਰਦਾਨਾ ਦਾ ਜੋ ਸਟੇਟਸ ਹੈ ਇੱਕ ਸਿੱਖ ਦੇ ਨਾਤੇ, ਉਹ ਤਾਂ ਗੁਰੂ ਦਾ ਇੱਕ ਮਤਲਬ ਅਟੁੱਟ ਗੁਰੂ ਦੇ ਸੁਨੇਹੇ ਦਾ, ਜਿੱਦਾਂ ਵੀ ਗੁਰੂ ਨਾਨਕ ਦੇ ਬੋਲ ਨੇ ਤੇ ਉਹਦਾ ਸੰਗੀਤ ਹੈ, ਦੋਨੋਂ ਮਿਲ ਕੇ ਇੱਕ ਇਕਾਈ ਬਣ ਗਏ। ਤਾਂ ਕਿੰਨੀ ਵੱਡੀ ਭੂਮਿਕਾ ਹੈ ਭਾਈ ਮਰਦਾਨਾ ਜੀ ਦੀ। ਲੇਕਿਨ ਜਦੋਂ ਭਾਈ ਮਰਦਾਨਾ ਜੀ ਦਾ ਆਖਰੀ ਸਮਾਂ ਆ ਰਿਹਾ ਤਾਂ ਉਹਨਾਂ ਨੇ ਪੁੱਛਿਆ ਗੁਰੂ ਸਾਹਿਬ ਨੂੰ ਕਿ ਦੇਖੋ ਜੀ, ਗੁਰੂ ਮਦੀ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਹੁਣ ਵੀ ਕਿੱਦਾਂ ਤੁਹਾਡਾ ਜਿਹੜਾ ਸੰਸਕਾਰ ਜਾਂ ਕਿੱਦਾਂ ਅੰਤਮ ਜਿਹੜੀਆਂ ਕਿਰਿਆਵਾਂ, ਕਿੱਦਾਂ ਰਸਮਾਂ ਕੀਤੀਆਂ ਜਾਣ। ਤਾਂ ਭਾਈ ਮਰਦਾਨਾ ਕਿ ਜੋ ਤੁਸੀਂ, ਮੈਂ ਤਾਂ ਤੁਹਾਡਾ ਫ- ਜਿੱਦਾਂ ਤੁਸੀਂ ਠੀਕ ਸਮਝੋ। ਲੇਕਿਨ ਕੀ ਕੀਤਾ ਗੁਰੂ ਸਾਹਿਬ ਨੇ ਕਿ ਪੂਰੀ ਉਸ ਦਾ ਜਿਹੜਾ ਮੁਸਲਮਾਨ ਹੋਣ ਦਾ ਜਿਹੜਾ ਇਸਲਾਮਿਕ ਜਿਹੜੀਆਂ, ਲੇਕਿਨ ਜੇ ਅਸੀਂ ਇਹ ਵੀ ਦੇਖਦੇ ਹਾਂ ਕਿ ਫਿਰ ਵੀ ਜਿਹੜਾ ਪਹਿਲਾ ਸਿੱਖ ਵੀ ਮੁਸਲਮਾਨ ਹੈ ਤੇ ਜੇ ਸਭ ਤੋਂ ਮਹਾਨ ਸਿੱਖ ਹੈ ਉਹ ਵੀ ਮੁਸਲਮਾਨ ਹੈ, ਇਹਦਾ ਮਤਲਬ ਜਿਹੜੀ ਸਿੱਖ ਦੀ ਪਰਿਭਾਸ਼ਾ ਜਿਹੜੀ ਹੈਗੀ ਆ ਉਹਦੇ ਬਾਰੇ ਸਾਨੂੰ ਗੌਰ ਕਰਨਾ ਪਏਗਾ ਕਿ ਸਿੱਖ ਜਿਹੜਾ ਇਹ ਇੱਕ ਜਾਤ ਜਾਂ ਧਰਮ ਜਾਂ ਕੌਮ ਜਾਂ ਰੰਗ ਜਾਂ ਨਸਲ ਤੱਕ ਸੀਮਿਤ ਨਹੀਂ ਹੈ। ਕੋਈ ਵੀ ਜਿਹੜਾ ਗੁਰੂ ਦੇ ਸਿਧਾਂਤ ਤੇ ਚੱਲਣ ਵਾਲਾ ਮਨੁੱਖ ਜਿਹੜਾ ਉਹ ਅਸਲੀ ਸਿੱਖ ਹੋ ਸਕਦਾ। ਤੋ ਇਹਦਾ ਮਤਲਬ ਯੂਨੀਵਰਸੈਲਿਟੀ ਜਿਹੜੀ ਹੈ, ਵਿਆਪਕ ਹੈ, ਸਰਵ ਵਿਆਪਕਤਾ ਜਿਹੜੀ ਹੈ, ਇਹ ਸਿੱਖ ਧਰਮ ਦਾ ਜਿਹੜਾ ਕੇਂਦਰੀ ਨੁਕਤਾ ਹੈ, ਬੁਨਿਆਦੀ ਅਸੂਲ ਹੈ। ਤੋ ਹੁਣ ਮਾਰਕਸ ਕੀ ਚਾਹੁੰਦੇ?
ਉਹ ਉਹਨੇ ਇਹਨੂੰ ਮਤਲਬ ਜਿਹੜਾ ਉਹ ਇੱਕ ਕਹਿੰਦਾ ਕਿ ਦੁਨੀਆ ਭਰ ਦੇ ਜਿਹੜੇ ਪ੍ਰੋਲੇਟੇਰੀਅਨ ਲੋਕ ਇਕੱਠੇ ਹੋ ਜਾਣ, ਪ੍ਰੋਲੇਟੇਰੀਅਨ ਇੰਟਰਨੈਸ਼ਨਲਿਜ਼ਮ ਇਹਨੂੰ ਕਹਿੰਦੇ ਕਿ ਪ੍ਰੋਲੇਤਾਰੀ ਅੰਤਰਰਾਸ਼ਟਰੀਵਾਦ। ਹੁਣ ਚਲੋ ਗੁਰੂ ਨਾਨਕ ਦਾ ਸੰਕਲਪ ਬਹੁਤ ਜਿਹੜਾ ਹੋਰ ਵੱਡਾ ਚਲਾ ਜਾਂਦਾ ਕਿ ਉਹ ਸਰਬੱਤ ਦੀ ਗੱਲ ਕਰ ਰਹੇ ਨੇ। ਸਰਬੱਤ ਦੇ ਵਿੱਚ ਸਿਰਫ ਮਨੁੱਖ ਹੀ ਸ਼ਾਮਲ ਨਹੀਂ, ਸਰਬੱਤ ਦੇ ਵਿੱਚ ਸਿਰਫ ਜੀਵ ਜੰਤੂ ਸ਼ਾਮਲ ਨਹੀਂ, ਸਰਬੱਤ ਦੇ ਵਿੱਚ ਉਹ ਚੀਜ਼ਾਂ ਵੀ ਸ਼ਾਮਲ ਹੈ ਜਿਹੜੀਆਂ ਜਿਨ੍ਹਾਂ ਨੂੰ ਅਸੀਂ ਬੇਜਾਨ ਸਮਝਦੇ। ਗੁਰੂ ਸਾਹਿਬ ਉਹਨੂੰ ਵੀ ਆਪਣਾ ਜਿਹੜਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਵੀ, ਇਹ ਵੀ ਜਿਹੜੀਆਂ ਜਿਨ੍ਹਾਂ ਚੀਜ਼ਾਂ ਨੂੰ ਅਸੀਂ ਬੇਜਾਨ ਸਮਝਦੇ, ਇਹ ਵੀ ਗੁਰੂ ਸਾਹਿਬ ਆਪਣੇ ਭਾਈਚਾਰੇ ਆਪਣੇ ਕਲਾਵੇ 'ਚ ਲੈ ਲੈਂਦੇ। ਸਾਰੀ ਸ੍ਰਿਸ਼ਟੀ ਨੂੰ ਗੁਰੂ ਸਾਹਿਬ ਕਹਿੰਦੇ ਸਾਰੀ ਸ੍ਰਿਸ਼ਟੀ ਜਿਹੜੀ ਹੈ ਇਹ ਸਰਬੱਤ ਦਾ ਅੰਗ ਹੈ। ਤੋ ਮਾਰਕਸ ਜਿਹੜਾ ਉਹ ਪ੍ਰੋਲੇਤਾਰੀ ਤੱਕ ਜਾਂਦਾ ਹੈਗਾ, ਗੁਰੂ ਨਾਨਕ ਜਿਹੜੇ ਨੇ ਉਹ ਸਾਰੀ ਸ੍ਰਿਸ਼ਟੀ ਨੂੰ ਆਪਣਾ, ਤੋ ਯੂਨੀਵਰਸੈਲਿਟੀ ਦੇ ਲੈਵਲ 'ਚ ਫਰਕ ਹੈ, ਲੇਕਿਨ ਭਾਵਨਾ ਤਾਂ ਇੱਕੋ ਹੀ ਹੈ ਨਾ ਕਿ ਪ੍ਰਸਾਰ ਤਾਂ ਹੈ ਨਾ ਦੋਵਾਂ 'ਚ, ਸੀਮਿਤ ਤਾਂ ਜਿੰਨਾ ਮਾਰਕਸ ਵੀ ਉਹਨੂੰ ਮਤਲਬ ਪਸਾਰੇ ਵੱਲ ਲਿਜਾਣਾ ਚਾਹੁੰਦਾ, ਉਹਨੂੰ ਐਕਸਪੈਂਡ ਕਰ ਰਿਹਾ ਜਿਹੜਾ ਮਨੁੱਖੀ ਭਾਈਚਾਰੇ ਦੇ, ਤੇ ਗੁਰੂ ਸਾਹਿਬ ਵੀ ਉਹੀ, ਤਾਂ ਫਿਰ ਸਮਾਨਤਾ ਤਾਂ ਹੋ ਗਈ ਕਿ ਦੋਨਾਂ ਦੀ ਭਾਵਨਾ ਤਾਂ ਇਹੀ ਹੈ ਕਿ ਮਨੁੱਖੀ ਭਾਈਚਾਰੇ ਨੂੰ ਸੀਮਿਤ ਨਾ ਕੀਤਾ ਜਾਏ ਬਲਕਿ ਵਿਸ਼ਾਲਤਾ ਵੱਲ ਲਿਜਾਇਆ ਜਾਏ। ਤੋ ਇਹ ਜਿਹੜੀਆਂ ਸਮਾਨਤਾਵਾਂ ਨੇ, ਕੋਈ ਟਾਈਮ ਦੀ ਥੋੜ੍ਹੀ ਜਿਹੀ ਮੈਂ ਤੁਹਾਨੂੰ ਮਤਲਬ ਜਿਹੜਾ ਹੈਗਾ ਤੁਸੀਂ ਆਪਾਂ ਇਸ ਤੇ ਕਿਹਾ।
ਪ੍ਰੋਗਰਾਮ ਇੱਕ ਸਿੱਖ ਸਿਧਾਂਤ, ਇੱਕ ਮਾਰਕਸਵਾਦ, ਇਹਦੇ ਤੁਸੀਂ ਅੰਤਰ ਦੱਸਦੇ ਦੱਸਦੇ ਇਹਨੂੰ ਸਮਾਨਤਾ ਦਓਗੇ। ਇਹ ਪਹਿਲਾਂ ਹੀ ਪ੍ਰਸ਼ਨ ਉੱਤਰੀ ਹੋਵੇ ਤੇ ਫਿਰ ਫਾਇਦਾ। ਜੇ ਅਸੀਂ ਲਾਸਟ ਪੰਦਰਾਂ ਮਿੰਟ ਉਹ ਕੀਤਾ ਕੁਐਸਚਨ, ਸਮਾਂ ਥੋੜਾ ਰਹਿ ਜਾਣਾ ਇਹਨਾਂ ਨੂੰ ਸਮਝ ਨਹੀਂ ਲੱਗਣਾ।
ਹਾਂਜੀ, ਚਲੋ ਠੀਕ ਹੈ, ਫਿਰ ਮੈਂ
ਹਾਂਜੀ, ਇੱਕ ਦੋ ਕੁਐਸਚਨ ਤੇ ਪਹਿਲਾਂ ਲਓ, ਫਿਰ ਸਾਨੂੰ ਪਤਾ ਲੱਗਣਾ ਵੀ ਮਾਰਕਸਵਾਦ ਕੀ ਕਹਿ ਰਿਹਾ।
ਹਾਂਜੀ ਨਹੀਂ ਨਹੀਂ ਫਿਰ ਇੱਦਾਂ ਹੋ ਜਾਏਗਾ, ਚਲੋ। ਹਾਂਜੀ ਨਹੀਂ
ਹਾਂਜੀ, ਮਾਰਕਸਵਾਦ ਇਹ ਇੱਕ ਇਤਿਹਾਸ ਦਾ ਵਿਸ਼ਾ ਆ, ਤੁਸੀਂ ਦੱਸ ਕੇ ਚੱਲ ਜਾਣਾ, ਸਾਡੇ ਮਨ 'ਚ ਹੀ ਰਹਿ ਜਾਣਾ ਸਾਰਾ ਸਿਸਟਮ।
ਹਾਂਜੀ
ਸਿੱਖ ਸਿਧਾਂਤ ਕੀ ਆ, ਮਾਰਕਸਵਾਦ, ਅੱਜ ਦੋ ਪਹਿਲੂ ਆ ਇਹਦੇ ਜਿਹੜੇ ਅਰਥ ਨੇ, ਇੱਕ ਟੀਮ ਬਣ ਗਈ ਮਾਰਕਸਵਾਦ ਦੀ, ਇੱਕ ਸਿੱਖ ਸਿਧਾਂਤ ਦੀ। ਸਿੱਖ ਸਿਧਾਂਤ ਤੇ ਮਾਰਕਸਵਾਦ ਨੂੰ ਜੇ ਸਮਾਨਤਾ ਦੇਣੀ ਹੈ ਤਾਂ ਉਹਦੇ ਵਾਸਤੇ ਵਿੱਚ ਕੁਐਸਚਨ ਲਾਓ, ਫਿਰ ਗੱਲ ਬਣੇਗੀ।
ਜੇ ਕੁਐਸਚਨ ਲਵਾਂਗੇ ਮੈਂ ਨਹੀਂ, ਦੇਖੋ ਮੈਂ ਪਹਿਲੇ ਗੱਲ ਤੁਹਾਨੂੰ
ਮੈਂ ਇੱਕ ਗੱਲ ਸਪਸ਼ਟ ਕਰਦਾ, ਅਸੀਂ ਦੋ ਘੰਟੇ ਨਹੀਂ।
ਹੋਰ ਚਾਰ ਪੰਜ ਮਿੰਟ ਤੋਂ ਬਾਅਦ ਨਾ ਮੈਂ ਚਾਹੁੰਦਾ ਕਿ ਫਿਰ ਆਪਾਂ ਕੁਐਸਚਨ ਲਈ ਕਰ ਦਈਏ, ਚਲੋ, ਕਿਉਂਕਿ ਗੱਲਾਂ ਤੇ ਇੰਨਾ ਵਿਸ਼ਾ ਇੰਨਾ ਵੱਡਾ ਹੈਗਾ, ਜਿੰਨਾ ਮਰਜ਼ੀ ਟਾਈਮ ਲਾ ਦਿਓ।
ਉਹ ਵਧੀਆ ਹੋਏਗਾ।
ਤੇ ਜੇ ਕਿਉਂਕਿ ਕਈ ਚੀਜ਼ਾਂ ਫਿਰ ਜਿਹੜੇ ਕੁਐਸਚਨ ਦੇ ਆਨਸਰ ਦੇ ਵਿੱਚ ਵੀ ਉਹ ਜਦ ਸਵਾਲ ਦੇ ਜਵਾਬ ਦੇ ਵਿੱਚ ਵੀ ਕਈ ਸੰਕਲਪ ਜਿਹੜੇ ਨੇ ਇਹ ਇਹ ਹਾਂਜੀ ਹਾਂ ਇਹ ਚਲੋ ਠੀਕ ਹੈ, ਇਹ ਵੀ ਠੀਕ ਹੈ।
ਹਾਂ, ਇੱਕੋ ਜਿਹੀ ਆ। ਇਹੀ ਆਉਣਾ ਸਰ, ਇਹੀ ਕੁਝ ਹੀ ਆਉਣਾ, ਇਹੀ ਗੱਲ ਆਉਣੀ ਫਿਰ।
ਚਲੋ ਮੈਂ ਇਹ ਗੱਲ ਨੂੰ ਨਾ ਮਤਲਬ ਹੁਣ ਨੂੰ ਕੰਕਲੂਡ ਕਰਦਾ ਸਮਾਂ ਇਹਨੂੰ ਕਿ ਮੈਨੂੰ ਲੱਗਦਾ ਹੈ ਮੈਂ ਇਹ ਦੇਖੋ ਮੈਂ ਜਿਹੜੀ ਵੀ ਗੱਲ ਪਹਿਲਾਂ ਕਹੀ, ਨਾ ਤਾਂ ਮੈਂ ਮਾਰਕਸਵਾਦ ਦੀ ਕੋਈ ਅਥਾਰਟੀ, ਮੇਰੇ ਕੋਲ ਕੋਈ ਇਹੋ ਜਿਹੀ ਮੋਹਰ ਨਹੀਂ ਲੱਗੀ ਹੈ ਕਿ ਮੈਂ ਮਾਰਕਸਵਾਦ ਦਾ ਪ੍ਰਤੀਨਿਧ ਹਾਂ, ਨਾ ਹੀ ਮੈਨੂੰ ਕੋਈ ਇਹ ਹੈ ਕਿ ਮੈਂ ਮੈਂ ਦਾਅਵਾ ਕਰਦਾ ਵੀ ਮੈਨੂੰ ਸਿੱਖ ਸਿਧਾਂਤ ਦੀ ਸਮਝ ਹੈ।
ਕਿ ਮੈਂ, ਮੈਂ ਤਾਂ ਕਹਿੰਦਾ ਜਿੰਨੀ ਕੁ ਮੈਨੂੰ ਸਮਝ ਹੈ, ਦੇਖੋ ਦੋ ਫਰਕ ਹੈ, ਮੈਂ ਕੋਈ ਅਥਾਰਟੀ ਨਹੀਂ, ਨਾ ਮੈਂ ਸਿੱਖ ਸਿੱਖ ਸਿਧਾਂਤ ਤੇ ਅਥਾਰਟੀ ਹਾਂ, ਨਾ ਮੈਂ ਮਾਰਕਸਵਾਦ ਤੇ ਅਥਾਰਟੀ। ਮੈਂ ਤਾਂ ਤੁਹਾਡੇ ਵਰਗਾ ਇੱਕ ਸਧਾਰਨ ਬੰਦਾ ਹਾਂ, ਮੇਰੇ ਕੋਲ ਕੋਈ ਅਥਾਰਟੀ ਨਹੀਂ। ਜਿੰਨੀ ਕੁ ਮੈਂ ਮਤਲਬ ਮੈਨੂੰ ਸਮਝ ਆਈ ਹੈ ਉਹ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। ਤਾਂ ਮੈਨੂੰ ਇਹ ਸਮਝ ਆਈ ਹੈ ਕਿ ਦੋਨਾਂ ਦੇ ਵਿੱਚ ਮੂਲ ਭਾਵਨਾ ਜਿਹੜੀ ਹੈ ਉਹ ਮਤਲਬ ਮਨੁੱਖੀ ਬਰਾਬਰਤਾ, ਸਮਾਜ ਇੱਕ ਸਮਾਜਿਕ ਬਰਾਬਰਤਾ ਦੀ ਹੈ, ਔਰ ਕੁਝ ਜਿਹੜਾ ਸਰਮਾਏਦਾਰੀ ਨੇ ਜਿਹੜਾ ਜੋ ਨੁਕਸਾਨ ਕੀਤਾ ਅੱਜ ਅੱਜ ਜਿਹੜਾ ਮਨੁੱਖ ਦਾ ਜਾਂ ਸੰਸਾਰ ਦਾ ਜਿਹੜਾ, ਤਾਂ ਉਹਦੇ ਤਾਂ ਕੋਈ ਮਤਲਬ ਦੋ ਰਾਏ ਨਹੀਂ ਹੈ ਕਿ ਅੱਜ ਦਾ ਜਿਹੜਾ ਨੁਕਸਾਨ ਬੜਾ ਹੋਇਆ ਧਰਤੀ ਦਾ, ਕਿ ਸਾਡੇ ਕੋਈ ਵੀ ਇੱਕ ਪੈਮਾਨਾ ਅਸੀਂ ਲੈ ਕੇ ਦੇਖਦੇ ਹਾਂ ਕਿ ਜਿਹੜਾ ਕਿ ਕਿਸ ਤਰ੍ਹਾਂ ਮਤਲਬ ਜਿਹੜੀਆਂ ਕਿੰਨੀਆਂ ਜਿਹੜੀਆਂ ਨੇ ਜੀਵ ਜੰਤੂ ਦੀਆਂ ਕਿਸਮਾਂ ਜਿਹੜੀਆਂ ਨੇ ਖਤਮ ਹੋ ਗਈਆਂ ਦੁਨੀਆ ਤੋਂ, ਕਿੰਨੀ ਜਿਹੜੀ ਹੈਗੀ ਪੋਲੂਸ਼ਨ ਹੋ ਗਈ। ਸਾਡਾ ਪਟਿਆਲਾ ਸ਼ਹਿਰ ਤਾਂ ਮੇਰੇ ਵਾਈਫ ਆ ਦੇਖ ਰਹੀ ਆ, ਹੁਣ ਆ ਗਏ ਨੇ ਸਾਡੇ ਕੋਲ, ਕਿੰਨੀ ਜੀ ਇਹ ਅੱਜ ਕਿੱਦਾਂ ਦੀ ਏਅਰ ਕੁਆਲਿਟੀ ਦਿੱਲੀ 'ਚ ਕਿੱਦਾਂ ਦੀ ਹੈ। ਤੋ ਸਾਹ ਲੈਣਾ ਬੰਦੇ ਦਾ ਜਿਹੜਾ ਜਿਸ ਤਰ੍ਹਾਂ ਜਾ ਰਿਹਾ ਪੰਜਾਬ ਦੇ ਵਿੱਚ, ਜਿਹੜਾ ਕਿ ਪਾਣੀ ਮਤਲਬ ਅਸੀਂ ਤਾਂ ਹੁਣ ਖੇਤਾਂ ਦੀ ਗੱਲ ਕਰਦੇ ਹਾਂ, ਮੈਂ ਦੇਖਿਆ ਮੈਂ ਸਾਡੇ ਸਾਡੀ ਜ਼ਮੀਨ 'ਚ ਸੋਲਾਂ ਫੁੱਟ ਤੇ ਪਾਣੀ ਹੁੰਦਾ ਸੀਗਾ, ਹੁਣ ਮਤਲਬ ਲਗਭਗ ਡੇਢ ਪੌਣੇ ਦੋ ਸੌ ਫੁੱਟ ਤੇ ਪਾਣੀ ਆ ਰਿਹਾ ਉੱਥੇ ਜੀ। ਹਰ ਹਰ ਸਾਲ ਚਾਰ ਪੰਜ ਫੁੱਟ ਹੋਰ ਥੱਲੇ ਜਾ ਰਿਹਾ। ਲੇਕਿਨ ਇਹ ਨਹੀਂ ਕਿ ਖੇਤਾਂ ਨੂੰ ਨਹੀਂ, ਇਹ ਵੀ ਹੋ ਰਿਹਾ ਕਿ ਪੀਣ ਨੂੰ ਹੀ ਨਹੀਂ ਪਾਣੀ ਮਤਲਬ। ਤਾਂ ਬੜਾ ਭਿਆਨਕ ਜਿਹੜਾ ਸਰਮਾਏਦਾਰੀ ਨੇ ਜੋ ਮਨੁੱਖਤਾ ਨੂੰ ਜਾਂ ਸਾਡੇ ਵਾਤਾਵਰਨ ਨੂੰ ਨੁਕਸਾਨ ਕੀਤਾ ਹੈਗਾ, ਬੜਾ ਵੱਡਾ ਨੁਕਸਾਨ ਹੈ। ਤਾਂ ਇੱਕ ਮੂਲ ਭਾਵਨਾ ਜਿਹੜੀ ਹੈ ਕਿ ਜਿਹੜਾ ਫਰਕ ਅਸੀਂ ਇਹ ਕਹਿੰਦੇ ਹਾਂ ਕਿ ਜਿਹੜਾ ਸਿੱਖ ਧਰਮ ਦੀ ਜਿਹੜੀ ਵਿਲੱਖਣਤਾ ਹੈ ਸਿੱਖ ਦਾ, ਕਿ ਦੁਨੀਆ ਦੇ ਜਿੰਨੇ ਵੱਡੇ ਧਰਮ ਹੋਏ ਨੇ ਉਹਨਾਂ 'ਚੋਂ ਸਿਰਫ ਇੱਕ ਸਿੱਖ ਧਰਮ ਹੈ ਜਿਹੜਾ ਸਰਮਾਏਦਾਰੀ ਜਿਹੜਾ ਪ੍ਰੋਡਕਟ ਜਿਹੜਾ ਇਹ ਪੈਦਾਵਾਰਕ ਵਿਵਸਥਾ ਜਿਹੜੀ ਹੈ ਉਹਦੇ ਹੋਣ ਚ ਆਉਣ ਤੋਂ ਬਾਅਦ ਚ ਹੋਇਆ। ਕਿ ਮਾਰਕਸ ਲਿਖਦਾ ਹੈਗਾ, ਮਾਰਕਸ ਦੇ ਅਨੁਸਾਰ ਜਿਹੜੀ ਕੈਪੀਟਲਿਜ਼ਮ ਜਿਹੜਾ ਹੈਗਾ ਸੋਲ੍ਹਵੀਂ ਸਦੀ ਦੇ ਵਿੱਚ ਸ਼ੁਰੂ ਹੋਇਆ। ਤਾਂ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਸਿਧਾਂਤ ਕਦੋਂ ਆਇਆ? ਸੋਲ੍ਹਵੀਂ ਸਦੀ 'ਚ। ਤੋ ਮਤਲਬ ਸਿੱਖ ਧਰਮ ਹੀ ਇੱਕ ਦੁਨੀਆ ਦਾ ਵੱਡੇ ਧਰਮਾਂ 'ਚ ਇੱਕੋ ਕੱਲਾ ਕੱਲਾ ਧਰਮ ਹੈ ਜਿਹੜਾ ਉਸ ਵੇਲੇ ਹੋਂਦ 'ਚ ਆਇਆ ਜਦੋਂ ਕਿ ਸਰਮਾਏਦਾਰੀ ਵਿਵਸਥਾ ਹੋਂਦ ਵਿੱਚ ਆ ਚੁੱਕੀ ਸੀ। ਔਰ ਇਸੇ ਕਰਕੇ ਜਿਹੜਾ ਹੈ ਬਾਕੀ ਧਰਮਾਂ ਨਾਲੋਂ ਸਿੱਖ ਧਰਮ ਦੀ ਜਿਹੜੀ ਸਿੱਖ ਸਿਧਾਂਤ ਦੀ ਵਿਲੱਖਣਤਾ ਹੈ ਕਿ ਉਸ ਨੇ ਜਿਹੜਾ ਜਿਹੜੀਆਂ ਚੀਜ਼ਾਂ ਜੇ ਐਨਵਾਇਰਮੈਂਟ ਦੀ ਗੱਲ ਕੀਤੀ ਹੈ ਤਾਂ ਇਸ ਤੋਂ ਉੱਪਰ ਗੱਲ ਸ਼ਾਇਦ ਕੋਈ ਨਾ ਹੋਵੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਕਿ ਬੰਦੇ ਇਸ ਐਨਵਾਇਰਮੈਂਟ ਨੂੰ ਆਪਣਾ ਸਮਝ, ਤੇਰਾ ਹਿੱਸਾ ਹੈ, ਤੇਰੇ ਬੇਗਾਨੇ ਨਹੀਂ, ਇਹ ਤੇਰੇ ਮਤਲਬ ਕੁਛ ਲੱਗਦੇ ਆ, ਤੇਰੇ ਸਤਿਕਾਰਯੋਗ ਲੱਗਦੇ ਆ, ਤੇਰੇ ਇਹਨਾਂ ਨਾਲ ਰਿਸ਼ਤਾ ਹੈ। ਇਸ ਤਰ੍ਹਾਂ ਹੀ ਜਿਹੜਾ ਅੱਜ ਦੇ ਮਨੁੱਖ ਦੀਆਂ ਜਿਹੜੀਆਂ ਸਰਮਾਏਦਾਰੀ ਸਿਸਟਮ 'ਚੋਂ ਪੈਦਾ ਹੋਈਆਂ ਜਿਹੜੀਆਂ ਨੇ, ਕਿ ਜੇ ਆਪਾਂ ਕਹੀਏ ਕਿ ਤਿੰਨ ਜਿਹੜੀਆਂ ਨੇ ਸਭ ਤੋਂ ਖਤਰਨਾਕ ਜਿਹੜੀਆਂ ਗੱਲਾਂ ਅੱਜ ਦੇ ਮਨੁੱਖ ਨਾਲ ਵਾਪਰੀਆਂ ਨੇ ਸਰਮਾਏਦਾਰ, ਤਾਂ ਉਹ ਹੈ ਕਿ ਮਨੁੱਖ ਜਿਹੜਾ ਭੈ ਦੇ ਵਿੱਚ ਹੈ। ਅੱਜ ਮਨੁੱਖ ਜਿਹੜਾ ਹੈਗਾ, ਹਰ ਇੱਕ ਮਨੁੱਖ ਜਿਹੜਾ ਹੈ, ਠੀਕ ਹੈ, ਸ਼ੁਰੂ ਤੋਂ ਮਤਲਬ ਮਨੁੱਖ ਦੇ ਅੰਦਰ ਥੋੜ੍ਹਾ ਬਹੁਤਾ ਤਾਂ ਭੈ ਸੀ, ਲੇਕਿਨ ਅੱਜ ਦਾ ਜਿਹੜਾ ਮਨੁੱਖ ਹੈ ਉਹਨੂੰ ਹਰ ਵਕਤ ਇਹ ਚਿੰਤਾ ਖਾਈ ਜਾਂਦੀ ਹੈ ਕਿ ਮੇਰਾ ਕੀ ਬਣੇਗਾ, ਮੇਰਾ ਕੀ ਬਣੇਗਾ। ਇਹ ਭੈ, ਚਿੰਤਾ ਔਰ ਅਸੁਰੱਖਿਆ ਦੀ ਭਾਵਨਾ, ਜੇ ਆਪਾਂ ਕਹੀਏ ਨਾ ਤਿੰਨ ਅੱਜ ਦੇ ਮਨੁੱਖ ਦੀਆਂ ਸਭ ਤੋਂ ਵੱਡੀਆਂ ਜਿਹੜੀਆਂ ਸਮੱਸਿਆਵਾਂ ਨੇ ਜਿਹੜੀਆਂ ਸਰਮਾਏਦਾਰੀ ਨੇ ਪੈਦਾ ਕੀਤੀਆਂ ਨੇ, ਉਹ ਹੈ ਫੀਅਰ, ਅੰਗਰੇਜ਼ੀ 'ਚ ਐਂਗਜ਼ਾਇਟੀ ਐਂਡ ਇਨਸਿਕਿਉਰਿਟੀ, ਭੈ, ਚਿੰਤਾ ਤੇ ਅਸੁਰੱਖਿਆ ਦੀ ਭਾਵਨਾ। ਇੱਕ ਸਿੱਖ ਮਤਲਬ ਧਰਮ ਹੈ, ਦੁਨੀਆ ਦੇ ਵੱਡੇ ਧਰਮਾਂ ਜਿਹੜਾ ਤਿੰਨਾਂ ਨੂੰ ਸੰਬੋਧਿਤ ਕਰ ਰਿਹਾ ਵੀ ਇਹ ਜਿਹੜੀਆਂ ਮਨੁੱਖ ਦੀਆਂ ਸਮੱਸਿਆ, ਔਰ ਬਹੁਤ ਵਿਸਥਾਰ ਦੇ ਨਾਲ ਗੁਰੂ ਗ੍ਰੰਥ ਸਾਹਿਬ 'ਚ ਤਿੰਨਾਂ ਸਮੱਸਿਆਵਾਂ ਨੂੰ ਸੰਬੋਧਿਤ ਕੀਤਾ ਗਿਆ ਔਰ ਉਹਨਾਂ ਦਾ ਹੱਲ ਵੀ ਦੱਸਿਆ ਗਿਆ ਹਰ ਇੱਕ ਦਾ, ਤਿੰਨਾਂ ਦਾ। ਇਹ ਹੋਰ ਕਿਸੇ ਵੱਡੇ ਧਰਮ 'ਚ ਇਹ ਚੀਜ਼ਾਂ ਨਹੀਂ ਹੈ। ਤੋ ਮੈਨੂੰ ਮਤਲਬ ਮੇਰਾ ਇਹ ਮੰਨਣਾ ਤਾਂ ਹੈ ਕਿਉਂਕਿ ਸਿੱਖ ਧਰਮ ਜਿਹੜਾ ਸਾਰਿਆਂ ਤੋਂ ਬਾਅਦ 'ਚ ਆਉਣ ਵਾਲਾ ਧਰਮ ਹੈ, ਮਤਲਬ ਮਾਡਰਨ ਏਜ ਦਾ ਧਰਮ ਹੈ, ਇਸ ਕਰਕੇ ਮਾਡਰਨ ਬੰਦੇ ਦੀਆਂ ਸਮੱਸਿਆ ਔਰ ਮਾਡਰਨ ਸਮਾਜ ਦੀਆਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਉਹਨੂੰ ਸਮਝਦਾ ਹੈ ਸਾਰਿਆਂ ਨਾਲੋਂ, ਉਹਦੀ ਸਮਝ ਬਾਕੀ ਧਰਮਾਂ ਨਾਲੋਂ ਉਹਦੀ ਪਕੜ ਇਹਨਾਂ ਚੀਜ਼ਾਂ ਤੇ ਜ਼ਿਆਦਾ ਹੈ ਔਰ ਉਹਦਾ ਐਫਰਟ ਵੀ ਜ਼ਿਆਦਾ, ਉਹਦਾ ਜਿਹੜੀ ਦਿਸ਼ਾ ਵੀ ਇਹਨਾਂ ਨੂੰ ਸੰਬੋਧਿਤ ਕਰਨ ਦੀਆਂ ਜਿਹੜੀਆਂ ਸਮੱਸਿਆਵਾਂ ਮਨੁੱਖ ਔਰ ਸਮਾਜ ਜਿਹੜਾ ਸਾਡਾ ਉਹ ਸਾਹਮਣਾ ਕਰ ਰਿਹਾ ਜਿਹਨਾਂ ਸਮੱਸਿਆਵਾਂ। ਔਰ ਇਹ ਵੀ ਇੱਕ ਮਾਰਕਸ ਨਾਲ, ਇੱਕ ਸਾਡੇ ਮਾਰਕਸਵਾਦ ਨਾਲ ਸਮਾਨਤਾ ਹੈ ਕਿ ਮਾਰਕਸ ਨੇ ਵੀ ਆਪਣੇ ਢੰਗ ਨਾਲ ਜੋ ਮਨੁੱਖ ਔਰ ਸਮਾਜ ਦੇ ਨੂੰ ਦਰਪੇਸ਼ ਜਿਹੜੀਆਂ ਸਮੱਸਿਆਵਾਂ ਤੇ ਚੁਣੌਤੀਆਂ ਨੇ ਉਹਨਾਂ ਨੂੰ ਘੱਟੋ ਘੱਟ ਸੰਬੋਧਿਤ ਹੋਣ ਦਾ ਯਤਨ ਕੀਤਾ। ਇਹ ਵੀ ਇੱਕ ਸਾਡੇ ਜਿਹੜੀ ਹੈ ਸਮਾਨਤਾ ਹੈ। ਤੋ ਅੰਤ 'ਚ ਮੈਂ ਇਹੀ ਗੱਲ ਕਹਾਂਗਾ ਕਿ ਸਾਡਾ ਜਿਹੜਾ ਹੈ ਮਾਰਕਸਵਾਦ ਦਾ ਔਰ ਸਿੱਖ ਸਿਧਾਂਤ ਦਾ, ਜਿੰਨੀ ਕੁ ਮੈਂ ਮਤਲਬ ਸਮਝਣ ਦਾ ਯਤਨ ਕੀਤਾ, ਮੈਨੂੰ ਉਹਨਾਂ 'ਚ ਦੋਵਾਂ 'ਚ ਵਿਰੋਧ ਨਹੀਂ ਨਜ਼ਰ ਆਉਂਦਾ। ਮੈਨੂੰ ਇੱਦਾਂ ਲੱਗਦਾ ਜਿਵੇਂ ਦੋਨੋਂ ਇੱਕ ਦੂਜੇ ਤੇ ਪੂਰਕ ਹੈ ਕਿ ਜਿੱਥੇ ਮਤਲਬ ਜਿਹੜਾ ਹੈ ਸਿੱਖ ਜਿਹੜਾ ਹੈ ਸੰਕਲਪ ਜਿਹੜਾ ਸਿੱਖ ਨੇ ਮਤਲਬ ਉਹਦੇ ਤਿੰਨ ਜਿਹੜਾ ਸੰਪੂਰਨ ਮਨੁੱਖ ਨੂੰ ਸੰਬੋਧਿਤ ਹੋਇਆ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ, ਉਹਦੇ ਤਿੰਨੇ ਪਸਾਰ ਜਿਹੜੇ ਨੇ ਉਹਦੇ ਸਰੀਰਕ, ਮਾਨਸਿਕ ਔਰ ਆਤਮਾ, ਬਾਡੀ, ਮਾਈਂਡ ਐਂਡ ਸੋਲ, ਤਿੰਨਾਂ ਨੂੰ ਸੰਬੋਧਿਤ ਹੋ ਰਹੇ। ਜਿਹੜਾ ਮਾਰਕਸਵਾਦੀ ਜਿਹੜੀ ਸੀਮਤਾਈ ਹੈ ਕਿ ਉਹ ਮਨੁੱਖ ਨੂੰ ਜਿਹੜਾ ਦੋ ਮਤਲਬ ਉਹ ਉਹ ਸਰੀਰਕ ਔਰ ਮਾਨਸਿਕ ਤੌਰ ਤੇ ਸੰਬੋਧਿਤ ਹੋ ਰਿਹਾ, ਦੋ ਡਾਈਮੈਂਸ਼ਨ ਨੇ, ਲੇਕਿਨ ਜਿਹੜਾ ਅਸਲੀ ਮਨੁੱਖ ਅਸੀਂ ਜਾਣਦੇ ਕਿ ਸਿਰਫ ਦੋ ਡਾਈਮੈਂਸ਼ਨ ਨਹੀਂ, ਤੀਜੀ ਵੀ ਡਾਈਮੈਂਸ਼ਨ ਸਾਡੀ ਹੈਗੀ ਆ। ਤੀਸਰਾ ਜਿਹੜਾ ਸਾਡਾ ਬਾਡੀ, ਮਾਈਂਡ ਐਂਡ ਸੋਲ ਮਿਲ ਕੇ ਇੱਕ ਜਿਹੜਾ ਤੋ ਸਿੱਖ ਜਿਹੜਾ ਇਸ ਤਰ੍ਹਾਂ ਕਿ ਜਿਹੜਾ ਅਸੀਂ ਜੇ ਸਾਡੇ ਕੋਲ ਸੰਪੂਰਨ ਮਨੁੱਖ ਦਾ ਸੰਕਲਪ ਉਹ ਸਿੱਖ ਧਰਮ ਕੋਲ ਹੈ, ਸਿੱਖ ਫਲਸਫੇ ਕੋਲ ਹੈ, ਸਿੱਖ ਸਿਧਾਂਤ ਕੋਲ ਹੈ। ਔਰ ਇਹ ਸਾਡਾ ਪੂਰਬੀ ਚਿੰਤਨ ਹੈ ਕਿ ਮੇਰਾ ਇਹ ਮੰਨਣਾ ਹੈ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਜਾਂ ਸਿੱਖ ਸਿਧਾਂਤ ਹੈ ਇਹ ਪੂਰਬੀ ਚਿੰਤਨ ਦੀ ਸਿਖਰ ਹੈ ਔਰ ਸਭ ਤੋਂ ਵਿਕਸਿਤ ਰੂਪ ਹੈ। ਔਰ ਮੇਰਾ ਇਹ ਮੰਨਣਾ ਹੈ ਕਿ ਜਿਹੜੀ ਮਾਰਕਸਵਾਦ ਦੀ ਕਮੀ ਹੈਗੀ ਕਿ ਮਾਰਕਸਵਾਦ ਤਿੰਨ ਚੀਜ਼ਾਂ ਤੇ ਬਣਿਆ। ਮਾਰਕਸਵਾਦ ਦੇ ਤਿੰਨ ਵੱਡੇ ਅੰਗ ਆ ਕਿ ਉਹਦੇ ਵਿੱਚ ਬ੍ਰਿਟਿਸ਼ ਇਕਨੋਮੀ, ਇੰਗਲੈਂਡ ਦੀ ਜਿਹੜੀ ਹੈ ਆਰਥਿਕਤਾ, ਜਰਮਨ ਦੀ ਫਿਲਾਸਫੀ ਔਰ ਫਰਾਂਸ ਦਾ ਸੋਸ਼ਲਿਜ਼ਮ, ਤਿੰਨ ਅੰਗਾਂ ਤੋਂ ਮਾਰਕਸਵਾਦ ਬਣਿਆ। ਲੇਕਿਨ ਇੱਥੇ ਮਤਲਬ ਕਮੀ ਕੀ ਰਹਿ ਗਈ ਕਿ ਤਿੰਨੇ ਦੀ ਤਿੰਨੇ ਹੀ ਯੂਰਪੀਅਨ ਹੈ। ਤੋ ਮੈਨੂੰ ਜਿਹੜੀ ਹੈ ਮਾਰਕਸਵਾਦ ਜਿਹੜੀ ਕਮੀ ਨਜ਼ਰ ਆਉਂਦੀ ਹੈ, ਉਹ ਹੈ ਕਿ ਪੂਰਬੀ ਜਿਹੜਾ ਚਿੰਤਨ ਹੈ ਉਸ ਨੂੰ ਉਹਨੇ ਡੂੰਘਾਈ ਨਾਲ ਨਹੀਂ ਸਮਝਿਆ ਔਰ ਪੂਰਬ ਕੋਲ ਬਹੁਤ ਕੁਝ ਦੇਣ ਵਾਲਾ ਹੈ। ਤੋ ਇਸ ਕਰਕੇ ਮੈਂ ਕਹਿੰਦਾ ਕਿ ਪੂਰਕ ਹੈ ਕਿ ਸਿੱਖ ਧਰਮ ਤੋਂ ਜਿਹੜੇ ਪੂਰਬੀ ਜਿਹੜੀ ਕਮੀ ਰਹਿ ਗਈ ਹੈ ਕਿ ਮੈਨੂੰ ਲੱਗਦਾ ਕਿ ਜੇ ਉਹ ਪੂਰੀ ਕਰ ਦਿੱਤੀ ਜਾਏ ਕਿ ਮਾਰਕਸਵਾਦ ਜਿਹੜਾ ਉਹਨੂੰ ਪੂਰਬੀ ਚਿੰਤਨ ਦੇ ਨਾਲ ਅਮੀਰ ਬਣਾਇਆ ਜਾ ਸਕਦਾ ਹੈ। ਤੋ ਇਸ ਕਰਕੇ ਇਹ ਸਿੱਖ ਧਰਮ ਤੋਂ ਮਾਰਕਸਵਾਦ ਸਿੱਖ ਸਕਦਾ ਹੈ, ਪੂਰਬੀ ਚਿੰਤਨ ਜਿਹੜਾ ਕਿ ਉਹਦੇ 'ਚ ਕਮੀ ਰਹਿ ਗਈ ਉਹ ਪੂਰੀ ਹੋ ਸਕਦੀ। ਦੂਸਰੇ ਪਾਸੇ ਜਿਹੜਾ ਸਿੱਖ ਧਰਮ ਕੀ ਸਿੱਖ ਸਕਦਾ ਮਾਰਕਸਵਾਦ ਤੋਂ, ਉਹ ਹੈ ਕਿ ਮਾਰਕਸਵਾਦ ਨੇ ਜਿਹੜੀ ਸਰਮਾਏਦਾਰੀ ਜਿਹੜੀ ਸਿਸਟਮ ਹੈ, ਕੈਪੀਟਲਿਸਟ ਸਿਸਟਮ ਦੀ ਜਿਹੜੀ ਫੰਕਸ਼ਨਿੰਗ ਹੈਗੀ ਕਿ ਕਿਸ ਤਰ੍ਹਾਂ ਇਹ ਸਿਸਟਮ ਚੱਲ ਰਿਹਾ, ਕਿੱਦਾਂ ਚੱਲਦਾ ਹੈ, ਇਹ ਅਸੀਂ ਉਹ ਤੋਂ ਸਿੱਖ ਸਕਦੇ ਹਾਂ। ਤਾਂ ਦੋਨੋਂ ਜਿਹੜੇ ਨੇ ਇੱਕ ਦੂਜੇ ਦੇ, ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਕੰਪਲੀਮੈਂਟਰੀ ਬਣ ਸਕਦੇ ਨੇ, ਉਹ ਮਤਲਬ ਜਿਹੜੇ ਪੂਰਕ ਬਣ ਸਕਦੇ ਨੇ। ਇਹ ਬਾਕੀ ਹੁਣ ਇਹਨੇ ਕਹਿ ਕੇ ਮੈਂ ਆਪਣੀ ਗੱਲ ਇੱਥੇ ਸਮਾਪਤ ਕਰਦਾ ਔਰ ਜਿਹੜਾ ਕੋਈ ਜਿਹੜੇ ਪ੍ਰਸ਼ਨ ਜਿਹੜਾ ਉਹਦਾ ਫਿਰ ਆਪਾਂ ਜਿਸ ਤਰ੍ਹਾਂ ਵੀ ਆਪਣੀ ਚਰਚਾ ਚੱਲੇਗੀ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ ਨੇ ਇੱਕ ਅਲੱਗ ਵਿਸ਼ੇ ਦੇ ਉੱਤੇ ਆਪਣੇ ਵਿਚਾਰ ਬਹੁਤ ਵਿਸਥਾਰ ਦੇ ਨਾਲ ਸਾਡੇ ਸਾਹਮਣੇ ਰੱਖੇ ਆ। ਇਹ ਜ਼ਰੂਰ ਹੈ ਕਿ ਇਸ ਵਿਸ਼ੇ ਦੇ ਉੱਤੇ ਅਸੀਂ ਸਾਰਿਆਂ ਨੇ ਪਹਿਲਾਂ ਕਦੀ ਇਕੱਠਿਆਂ ਕਦੀ ਵੀ ਨਹੀਂ ਸੁਣਿਆ, ਜਿਸ ਕਰਕੇ ਸਾਡੇ ਦਿਮਾਗਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਕੁਐਸਚਨ ਆ ਉੱਭਰਨੇ, ਉਹ ਸੁਭਾਵਿਕ ਹੈ। ਮੈਂ ਹੁਣ ਜਿਹੜਾ ਅਗਲਾ ਦੌਰ ਆ ਕੁਐਸਚਨ ਉੱਤਰ ਦਾ, ਉਹ ਸ਼ੁਰੂ ਕਰਦਾ। ਜਿਹੜਾ ਵੀ ਸਾਡਾ ਜਿਹੜਾ ਮੈਂਬਰ ਆ ਇੱਥੇ ਬੈਠਾ, ਉਹ ਆਪਣਾ ਕੋਈ ਵੀ ਕੁਐਸਚਨ ਪੁੱਛਣਾ ਚਾਹੁੰਦਾ, ਉਹ ਆਪਣੀ ਜਗ੍ਹਾ ਦੇ ਉੱਤੇ ਖੜਾ ਹੋ ਕੇ ਆਪਣਾ ਜਿਹੜਾ ਕੁਐਸਚਨ ਆ ਉਹ ਪੁੱਛੇਗਾ ਤੇ ਡਾਕਟਰ ਸਾਹਿਬ ਜਿਹੜਾ ਉਹ ਇੱਥੋਂ ਖੜੇ ਖੜੇ ਖੜ ਕੇ ਉਹਦਾ ਜਿਹੜਾ ਜਵਾਬ ਦੇਣਗੇ। ਇੱਦਾਂ ਵਨ ਬਾਈ ਵਨ ਬਾਈ ਕਰਕੇ ਜਿਹੜਾ ਅਸੀਂ ਡਿਸਕਸ਼ਨ ਨੂੰ ਅੱਗੇ ਚਲਾਵਾਂਗੇ। ਹਾਂ, ਇਸ ਕਰਕੇ ਮੈਂ
ਇੱਕ ਪਾਸੇ ਤੋਂ ਸ਼ੁਰੂ ਕਰ ਲਈਏ ਜਾਂ ਜਿਹੜਾ ਮਰਜ਼ੀ
ਨਹੀਂ, ਜਿਹੜਾ ਵੀ ਕਰਨਾ ਚਾਹੁੰਦਾ ਕੋਈ ਗੱਲ ਨਹੀਂ।
ਸਵਾਲ ਕਰਨਾ ਉਹ ਪੁੱਛੋ।
ਪਹਿਲਾ ਸਵਾਲ ਤੁਸੀਂ
ਹੈ, ਖਿੱਤਾਵਾਦੀ ਨਹੀਂ ਹੈਗਾ ਮਤਲਬ, ਪਰ ਜੇ ਆਪਾਂ ਉਹਦਾ ਮਾਡਲ ਪਹਿਲਾਂ ਇੱਕ ਖਿੱਤੇ ਦੇ ਵਿੱਚ ਲਾਗੂ ਕਰਕੇ ਤੇ ਫਿਰ ਉਹਨੂੰ ਆਪਾਂ ਅੱਗੇ ਉਹਨੂੰ ਪ੍ਰੋਵਾਈਡ ਕਰ ਦਿੰਦੇ ਹਾਂ।
ਬੇਸ਼ੱਕ ਜਿਹੜਾ ਵੀ ਸਿੱਖ ਜਿਹੜਾ ਸਿਧਾਂਤ ਹੈ ਇਹ ਸਰਵ ਵਿਆਪਕ ਹੈ, ਯੂਨੀਵਰਸਲ ਹੈਗਾ, ਪਰ ਉਹ ਆਪਾਂ ਇੱਕ ਖਿੱਤੇ ਲਾਗੂ ਪਹਿਲਾਂ ਕਰਾਂਗੇ ਤੇ ਫਿਰ ਮਤਲਬ ਬਾਕੀ ਥਾਂ ਲੈ ਜਾ ਸਕਾਂਗੇ। ਹੁਣ ਜਿਹੜੀ ਸਮੱਸਿਆ ਉਹਦੇ ਚ ਆਉਂਦੀ ਹੈ ਨਾ ਕਿ ਸਿੱਖ ਸਿਧਾਂਤ ਇਹ ਕਹਿੰਦਾ ਹੈ ਕਿ ਜਿੱਥੇ ਇਤਿਹਾਸ ਔਰ ਫਲਸਫਾ ਜਿਹੜਾ ਉਹਦੇ ਵਿੱਚੋਂ ਕਿਹੜਾ ਉੱਪਰ ਹੋਏਗਾ? ਕੀ ਫਿਲਾਸਫੀ ਉੱਪਰ ਹੈ ਕਿ ਇਤਿਹਾਸ ਉੱਪਰ ਹੈ ਸਾਡੇ? ਹੁਣ ਮੈਂ ਤੁਹਾਨੂੰ ਉਹਦੇ ਚੋਂ ਇਤਿਹਾਸ 'ਚੋਂ ਉਦਾਹਰਣ ਦਿੰਦਾ, ਸਿੱਖ ਇਤਿਹਾਸ, ਕਿ ਜਦੋਂ ਭਾਈ ਕਨ੍ਹਈਆ ਜੀ ਜਿਹੜੇ ਆ, ਉਹਨਾਂ ਦੇ ਗੁਰੂ ਗੋਬਿੰਦ ਸਿੰਘ ਕੋਲ ਸ਼ਿਕਾਇਤ ਲੱਗ ਗਈ ਹੈ ਕਿ ਦੁਸ਼ਮਣਾਂ ਨੂੰ ਪਾਣੀ ਪਿਲਾਉਂਦੇ। ਤੋ ਗੁਰੂ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਉਂ ਜੀ, ਤੁਹਾਡੀ ਸ਼ਿਕਾਇਤ ਲੱਗੀ ਹੈ ਦੁਸ਼ਮਣਾਂ ਨੂੰ ਪਾਣੀ ਪਿਲਾਉਂਦੇ ਹੋ ਤੁਸੀਂ, ਤੇ ਉਹਦਾ ਕੀ ਜਵਾਬ ਦੇ ਰਹੇ ਨੇ ਭਾਈ ਕਨ੍ਹਈਆ? ਉਹ ਕਹਿੰਦੇ ਜੀ ਮੈਨੂੰ ਤਾਂ ਸਾਰਿਆਂ 'ਚ ਤੁਹਾਡਾ ਹੀ ਰੂਪ ਨਜ਼ਰ ਆ ਰਿਹਾ। ਹੁਣ ਜੇ ਆਪਾਂ ਇਸ ਨੂੰ ਇਸ ਤਰ੍ਹਾਂ ਲਈਏ, ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਮੈਂ ਆਪਣੀ ਸੂਝ ਦੇ ਮੁਤਾਬਕ ਲਿਆ ਇਸ ਗੱਲ ਨੂੰ, ਕਿ ਅਸਲ ਦੇ ਵਿੱਚ ਜਿਹੜਾ ਸਵਾਲ ਭਾਈ ਕਨ੍ਹਈਆ ਜੀ ਜਾਂ ਗੁਰੂ ਗੋਬਿੰਦ ਸਿੰਘ, ਜਿਹੜਾ ਅਜੇ ਸਵਾਲ ਇੱਥੇ ਇਹ ਹੈ ਕਿ ਕਿਹੜੀ ਪਹਿਚਾਣ ਮਨੁੱਖ ਜਿਹੜੀ ਹੈ, ਪਛਾਣ ਜਿਹੜੀ ਜ਼ਿਆਦਾ ਜਿਹੜੀ ਇੰਪੋਰਟੈਂਟ ਉੱਪਰ ਹੈ, ਕਿਉਂਕਿ ਦੋਸਤ ਤੇ ਦੁਸ਼ਮਣ ਜਿਹੜੇ ਇਹ ਇਤਿਹਾਸਕ ਪਹਿਚਾਣ ਹੈ, ਦੋਸਤ ਤੇ ਦੁਸ਼ਮਣ। ਕਿਉਂ ਆਪਾਂ ਦੇਖਦੇ ਹਾਂ ਕਿ ਆਪਾਂ ਚਾਹੇ ਕ- ਦੇਸ਼ ਹੋਣ, ਚਾਹੇ ਕੁਛ ਆਪਾਂ ਇੰਡੀਵਿਜੂਅਲ ਹੋਈਏ, ਕਿ ਕੁਛ ਬੰਦੇ ਸਾਡੇ ਦੋਸਤ ਹੁੰਦੇ ਨੇ ਕਿਸੇ ਵੇਲੇ, ਕਿਸੇ ਵੇਲੇ ਉਹ ਦੁਸ਼ਮਣ ਬਣ ਜਾਂਦੇ, ਦੁਸ਼ਮਣ ਕਈ ਵਾਰੀ ਦੋਸਤ ਬਣ ਜਾਂਦੇ ਆ। ਇੱਦਾਂ ਹੀ ਦੁਸ਼ਮਣ ਆ ਜਿਹਨੇ ਦੇਸ਼ਾਂ ਨਾਲ ਸਾਡੀ ਦੁਸ਼ਮਣੀ ਹੁੰਦੀ ਉਹ ਦੋਸਤ। ਇਹ ਇਹ ਇਤਿਹਾਸ 'ਚ ਮਤਲਬ ਦੋਸਤ ਔਰ ਦੁਸ਼ਮਣ ਜਿਹੜੇ ਨੇ ਇਤਿਹਾਸਕ ਪ੍ਰਕਿਰਿਆ ਹੈ। ਲੇਕਿਨ ਸੋ ਜਦੋਂ ਇਹ ਹੈ ਕਿ ਸਾਡੇ ਦੁਸ਼ਮਣ ਨੇ ਮੁਸਲਮਾਨ, ਇਹ ਕੀ ਹੈ? ਇਤਿਹਾਸ। ਜਦੋਂ ਭਾਈ ਕਨ੍ਹਈਆ ਜੀ ਇਹ ਕਹਿ ਰਹੇ ਨੇ ਕਿ ਮੈਨੂੰ ਤੁਹਾ- ਤੁਹਾਡਾ ਰੂਪ ਸਾਰਿਆਂ 'ਚ ਨਜ਼ਰ ਆ ਰਿਹਾ, ਇਹ ਕੀ ਹੈ? ਇਹ ਸਿਧਾਂਤ, ਇਹ ਫਲਸਫਾ ਹੈ ਸਿੱਖ ਦਾ ਕਿ ਸਾਰੇ ਜਿਹੜੇ ਨੇ ਇੱਕ ਸਰੋਤ ਤੋਂ ਪੈਦਾ ਹੋਏ ਨੇ ਮਨੁੱਖ। ਤਾਂ ਹੁਣ ਇੱਥੇ ਤੇ ਗੁਰੂ ਸਾਹਿਬ ਉਹਦਾ ਫਿਰ ਕੀ ਜਵਾਬ ਦੇ ਰਹੇ ਨੇ ਉਹਨੂੰ? ਉਹ ਕਹਿੰਦਾ ਕਿ ਭਾਈ, ਉਹ ਕਹਿੰਦਾ ਆ ਲਓ ਮਲਮ ਵੀ ਲਗਾਇਆ ਕਰੋ। ਤੋ ਇੱਥੇ ਗੁਰੂ ਸਾਹਿਬ ਇਹ ਮਤਲਬ ਪੁਸ਼ਟੀ ਕਰ ਰਹੇ ਨੇ ਵੀ ਜਿੱਥੇ ਇਤਿਹਾਸਕ ਔਰ ਸਿਧਾਂਤਕ ਮਤਲਬ ਜਿਹੜੀ ਪਹਿਚਾਣ ਦੀ ਗੱਲ ਹੋ ਰਹੀ ਹੈ, ਤੇ ਸਿੱਖ ਸਿਧਾਂਤ ਜਿਹੜਾ ਹਮੇਸ਼ਾ ਫਿਲਾਸਫੀ ਨੂੰ ਜਿਹੜਾ ਹੈ ਉੱਪਰ ਰੱਖੇਗਾ। ਤਾਂ ਹੁਣ ਉਹ ਜਿਹੜੀ ਚੀਜ਼ ਅੱਜ ਪੰਜਾਬ 'ਚ ਬੜੀ ਵੱਡੀ ਸਮੱਸਿਆ ਬਣੀ ਹੋਈ ਹੈ ਕਿ ਅਸੀਂ ਉਹਦੀਆਂ ਦੋ ਉਦਾਹਰਣਾਂ ਮੈਂ ਦਵਾਂਗਾ ਕਿ ਇੱਕ ਅਸੀਂ ਕਹਿੰਦੇ ਵੀ ਜੱਟ ਸਿੱਖ ਹੈ। ਹੁਣ ਜਿਹੜਾ ਜੱਟ ਸਿੱਖ ਹੈ, ਜੱਟ ਕੀ ਹੈ? ਇਤਿਹਾਸਕ। ਇੱਕ ਜੱਟ ਦਾ ਮਤਲਬ ਇਤਿਹਾਸ ਹੈ, ਇੱਕ ਟ੍ਰਾਈਬ ਦੀ ਗੱਲ ਹੈ। ਸਿੱਖ ਕੀ ਹੈ? ਸਿਧਾਂਤ ਹੈ। ਤੋ ਉਹਦੇ ਦੋ ਪੱਖ ਨੇ। ਹੁਣ ਜਿੰਨਾ ਚਿਰ ਪੰਜਾਬ ਜਿਹੜਾ ਜਦੋਂ ਸਿੱਖ ਸਿਧਾਂਤ ਜਿਹੜਾ ਹੈ, ਕਿਉਂਕਿ ਜੱਟ ਸਿੱਖ ਜੋ ਮਰਜ਼ੀ, ਚਲੋ ਕਿਸੇ ਮੈਂ ਇੱਕ ਭਾਈਚਾਰੇ ਨੂੰ ਨਹੀਂ ਪ੍ਰਮੋਟ ਕਰ ਰਿਹਾ, ਪਰ ਇੱਕ ਸੱਚਾਈ ਹੈ ਜਿਹੜੀ ਸ਼ਾਇਦ ਤੁਸੀਂ ਮੇਰੇ ਨਾਲ ਸਹਿਮਤ ਹੋਵੋਗੇ ਕਿ ਅਸੀਂ ਇਹ ਮੰਨਾਂਗੇ ਕਿ ਜੱਟ ਜਿਹੜਾ ਭਾਈਚਾਰਾ ਪੰਜਾਬ ਦਾ ਇੱਕ ਸਿਰ ਕੱਢ ਭਾਈਚਾਰਾ। ਤੇ ਜਦੋਂ ਹੁਣ ਇਹਦੇ ਦੋਵਾਂ 'ਚ ਮਤਲਬ ਜਿਹੜਾ ਸਿੱਖ ਜਿਹੜਾ ਸਿਧਾਂਤਕ ਪਹਿਚਾਣ ਜ਼ਿਆਦਾ ਸੀਗੀ ਕਿ ਉਹਨੂੰ ਅਸੀਂ ਭਾਰੂ ਸਮਝਦੇ ਰਹੇ, ਤਾਂ ਪੰਜਾਬ ਨੇ ਤਰੱਕੀ ਕੀਤੀ ਮੇਰੇ ਹਿਸਾਬ ਨਾਲ। ਤੇ ਹੁਣ ਅਸੀਂ ਕੀ ਕੀਤਾ ਕਿ ਅਸੀਂ ਆਪਣੀ ਜੱਟ ਪਹਿਚਾਣ ਨੂੰ ਸਿੱਖ ਪਹਿਚਾਣ ਨਾਲੋਂ ਉੱਪਰ ਕਰਤਾ।
ਤਾਂ ਉਹਦੇ ਨਾਲ ਤੁਹਾਡੇ ਸਾਹਮਣੇ ਜੋ ਹੋ ਰਿਹਾ, ਇਹ ਇਹ ਜ਼ਾਹਰ ਹੈ ਕਿ ਠੀਕ ਨਹੀਂ ਹੋ ਰਿਹਾ। ਇਹਦੇ ਨਾਲ ਜੋ ਨਤੀਜੇ ਸਾਡੇ ਸਾਹਮਣੇ ਆ ਰਹੇ। ਇੱਦਾਂ ਹੀ ਜਿਹੜਾ ਹੈਗਾ, ਜਦੋਂ ਤੁਸੀਂ ਇਹ ਗੱਲ ਕਰਦੇ ਹੋ ਕਿ ਜੇ ਤਾਂ ਤੁਸੀਂ ਇਹ ਕਹਿੰਦੇ ਵੀ ਉਹ ਜਿਹੜਾ ਮਾਡਲ ਹੈ, ਯੂਨੀਵਰਸਲ ਮਾਡਲ, ਜੇ ਇੱਕ ਖਿੱਤੇ 'ਚ ਜਿਹੜਾ ਲਾਗੂ ਹੋ ਜਾਏ ਤੇ ਬਾਅਦ 'ਚ ਸਾਰਿਆਂ ਚਲਾ ਜਾਏ, ਤੇ ਇਹਦੇ 'ਚ ਕੋਈ ਕੋਈ ਮਾੜੀ ਗੱਲ ਨਹੀਂ। ਲੇਕਿਨ ਜਿਸ ਢੰਗ ਨਾਲ ਇਹਨੂੰ ਅੱਜ ਪੇਸ਼ ਕੀਤਾ ਜਾ ਰਿਹਾ ਕਿ ਅਸੀਂ ਅਸੀਂ ਇਹ ਕਹਿੰਦੇ ਕਿ ਕੌਮ ਜਾਂ ਜਿਹੜਾ ਖਾ- ਜਾਂ ਕੋਈ ਦੇਸ਼ ਸਿੱਖਾਂ ਦਾ ਆਪਣਾ ਦੇਸ਼ ਹੋਵੇ ਤਾਂ ਹੀ ਸਿੱਖ ਸਿਧਾਂਤ ਜਿਹੜਾ, ਕਿਉਂਕਿ ਮੈਂ ਮਤਲਬ ਇਹ ਸਵਾਲ ਕਈਆਂ ਨੂੰ ਕੀਤਾ ਹੈ। ਮੈਂ ਉਹਨਾਂ ਨੂੰ ਕਿਹਾ- ਉਹਨਾਂ ਨੂੰ ਜਿਹੜੇ ਲੋਕ ਇਹ ਕਹਿੰਦੇ ਜੀ ਵੀ ਉਹ ਕਹਿੰਦੇ ਕਿ ਮੈਂ ਕਿਹਾ ਤੁਸੀਂ ਕਹਿੰਦੇ ਹੋ ਵੀ ਆਪਣੇ ਵੱਖਰੇ ਦੇਸ਼ ਦੀ ਜਾਂ ਵੱਖਰੇ ਕੌਮ ਦੀ, ਪਰ ਸਿੱਖ ਸਿਧਾਂਤ ਤੇ ਤੁਸੀਂ ਕਿਉਂ ਨਹੀਂ ਜ਼ੋਰ ਦੇ ਰਹੇ? ਤੇ ਮੈਨੂੰ ਉਹਦਾ ਉਹਨਾਂ ਨੇ ਇਹ ਜਵਾਬ ਦਿੱਤਾ, ਉਹ ਕਹਿੰਦੇ ਪਹਿਲਾਂ ਬੰਦੇ ਦਾ ਘਰ ਹੋਣਾ ਚਾਹੀਦਾ, ਪਹਿਲਾਂ ਘਰ ਹੋਏਗਾ ਤਾਂ ਫਿਰ ਸਿਧਾਂਤ ਦੀ ਗੱਲ ਕਰਾਂਗੇ। ਮੈਂ ਕਿਹਾ ਇਹ ਕਿਸ ਤਰ੍ਹਾਂ ਹੋ ਸਕਦਾ? ਸਿਧਾਂਤ ਤੋਂ ਬਿਨਾਂ ਘਰ ਕਿੱਦਾਂ ਬਣੇਗਾ? ਸ- ਜਿਹੜਾ ਕੋਈ ਜਿਹੜਾ ਸ- ਘਰ ਹੈ, ਇਹ ਮੈਂ ਕਿਹਾ ਕੋਈ ਇੱਟਾਂ ਗਾਰੇ ਦਾ ਘਰ ਨਹੀਂ ਹੈਗਾ। ਇਹ ਸੱਭਿਆਚਾਰਕ ਤੇ ਸਦਾਚਾਰਕ ਜਾਂ ਨੈਤਿਕ ਇੱਕ ਮਤਲਬ ਸੰਕਲਪ ਹੈ। ਮਤਲਬ ਇਹ ਇਹਦੇ ਨੀਂਹ ਜਿਹੜੀ ਹੈ ਉਹ ਸਿਧਾਂਤ ਨੇ ਰੱਖਣੀ ਹੈ, ਜਿਹੜਾ ਜਿਹੜੀ ਵੀ ਚੀਜ਼ ਤੁਸੀਂ ਉਸਾਰਨਾ ਚਾਹੁੰਦੇ ਹੋ। ਤੇ ਜੇ ਤੁਸੀਂ ਕਹੋਗੇ ਸਿਧਾਂਤ ਦੀ ਗੱਲ ਬਾਅਦ ਚ ਕਰ ਲਾਂਗੇ, ਘਰ ਦੀ ਗੱਲ ਪਹਿਲਾਂ ਕਰੀਏ, ਤਾਂ ਫਿਰ ਇਹਦਾ ਮਤਲਬ ਘਰ ਜਿਹੜਾ ਉਹ ਤਾਂ ਇਤਿਹਾਸਕ ਹੋ ਗਿਆ ਨਾ, ਇਤਿਹਾਸ ਹਿਸਟੋਰੀਕਲ ਪਹਿਚਾਣ। ਜੇ ਤਾਂ ਤੁਸੀਂ ਇਹ ਕਹਿੰਦੇ ਹੋ ਕਿ ਉਹ ਮਾਡਲ ਇੱਕ ਥਾਂ ਤੋਂ ਸ਼ੁਰੂ ਕਰਕੇ ਸਾਰੇ ਪਾਸੇ ਚਲਾ ਜਾਏ ਤਾਂ ਉਹਦੇ ਤੋਂ ਕੋਈ ਸਮੱਸਿਆ ਨਹੀਂ ਹੈ। ਬਾ- ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਦੀ ਸਥਾਪਨਾ ਕੀਤੀ, ਪਰ ਉਹ ਸਿਧਾਂਤ ਕਿਹਦਾ ਸੀ? ਉਹ ਰਾਜ ਕਿਹਦੇ ਤੇ? ਸਿੱਖ ਸਿਧਾਂਤ ਤੇ ਜਿਹੜਾ ਆਧਾਰਿਤ ਉਹਨਾਂ ਨੇ ਸਪਸ਼ਟ ਕੀਤਾ ਕਿ ਜਿਹੜਾ ਉਹਨਾਂ ਨੇ ਸਿੱਕਾ ਵੀ ਚਲਾਇਆ, ਉਹਦੇ 'ਚ ਉਹਨਾਂ ਨੇ ਇਹ ਤਾਂ ਨਹੀਂ ਕਿ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਹੈ, ਨਾਨਕ ਗੋਬਿੰਦ ਸਿੰਘ ਗੁਰੂ ਗੋਬਿੰਦ ਦਾ ਜਿਹੜਾ ਉਹਨਾਂ ਨੇ ਜਿਹੜਾ ਸੰਕਲਪ ਦੇਗ ਤੇਗ ਫਤਿਹ ਦਾ ਜਿਹੜਾ ਸਿੱਕੇ ਤੇ ਲਿਖਿਆ, ਉਹ ਉਹਦੇ 'ਚ ਉਹਨਾਂ ਨੇ ਸਿੱਖ ਸਿੱਕੇ ਦੇ ਵਿੱਚ ਵੀ ਸਿੱਖ ਸਿਧਾਂਤ ਨੂੰ ਜਿਹੜਾ ਡਿਫਾਈਨ ਕੀਤਾ, ਇਹ ਸਪਸ਼ਟ ਕੀਤਾ ਵੀ ਸਾਡਾ ਰਾਜ ਸਾਡੇ ਸਿਧਾਂਤ ਤੇ ਆਧਾਰਿਤ ਹੈ। ਤਾਂ ਫਿਰ ਤਾਂ ਕੋਈ ਉਹਦੇ 'ਚ ਬਿਲਕੁਲ ਕੋਈ ਦਿੱਕਤ ਨਹੀਂ ਕਿਸੇ ਨੂੰ ਹੋ ਸਕਦੀ ਕਿ ਉਹੋ ਜਿਹਾ ਜਿਹੜਾ ਰਾਜ ਹੈ ਜਿਹੜਾ ਕਿ ਉਹ ਸਿਧਾਂਤਾਂ ਦੇ ਉੱਪਰ ਆਧਾਰਿਤ ਹੈ, ਜਿਹੜਾ ਕਿ ਸਾਰੀ ਮਨੁੱਖਤਾ ਨੂੰ, ਸਾਰੀ ਲੋਕਾਈ ਨੂੰ ਆਪਣੇ ਕਲਾਵੇ 'ਚ ਲੈ ਰਿਹਾ, ਸਰਬ ਸਾਂਝੇਵਾਲਤਾ ਦੇ ਸਿਧਾਂਤਾਂ ਦੇ ਆਧਾਰ ਤੇ, ਇਸ ਇਹਦੇ 'ਚ ਤਾਂ ਕੋਈ ਮਾੜੀ ਗੱਲ ਨਹੀਂ ਵੀ ਚਲੋ ਇੱਕ ਖਿੱਤੇ ਤੇ ਹੀ ਬਣ ਜਾਵੇ ਤਾਂ ਕੀ ਮਾੜੀ ਗੱਲ ਹੈ। ਲੇਕਿਨ ਜੇ ਅਸੀਂ ਕਹਾਂਗੇ ਪਹਿਲਾਂ ਅਸੀਂ ਲੈ ਕੇ ਤੇ ਫਿਰ ਸਿਧਾਂਤ ਲਾਗੂ ਕਰਾਂਗੇ, ਤਾਂ ਉੱਥੇ ਇਹ ਖਤਰਾ ਹੈਗਾ, ਫਿਰ ਉਹ ਸਾਨੂੰ ਉਸ ਸਿਧਾਂਤ ਨੂੰ ਜਿਹੜਾ ਹੈਗਾ ਉਹਦੀ ਉਲੰਘਣਾ ਕਰਕੇ ਬਣੇਗਾ, ਕਿਉਂਕਿ ਸਾਡਾ ਸਿਧਾਂਤ ਤਾਂ ਹੈਗਾ ਸਰਬ ਸਾਂਝੇਵਾਲਤਾ ਦਾ ਤੇ ਸਾਰਿਆਂ ਨੂੰ ਜਿਹੜਾ ਮਤਲਬ ਆਪਣੇ ਕਲਾਵੇ 'ਚ ਲੈਣ ਦਾ, ਫਿਰ ਤਾਂ ਅਸੀਂ ਇੱਕ ਸੀਮਿਤਤਾ ਦੇ ਵਿੱਚ ਚਲੇ ਜਾਵਾਂਗੇ। ਸਾਡਾ ਤਾਂ ਵਿਸ਼ਾਲਤਾ ਵਾਲਾ ਸਿਧਾਂਤ ਹੈ। ਤਾਂ ਇਹ ਇਸ ਤੋਂ ਸਾਨੂੰ ਚੌਕਸ ਰਹਿਣ ਦੀ ਲੋੜ ਹੈ।